ਮਾਨ ਵਾਲੀ ਗੱਲ ਹੈ ਜਦੋਂ ਤੁਹਾਡਾ ਕੋਈ ਸਾਥੀ ਸੰਗੀ ਸਾਥੀ ਕੋਈ ਤਰੱਕੀ ਕਰਦਾ ਨਾ ਜੀ ਔਰ ਉਹਦੇ ਮਨ ਚ ਇਹ ਅੱਛਾ ਹੋਵੇ ਮੈਂ ਸੇਵਾ ਕਰਨੀ ਹੈ ਸਮਾਜ ਦੀ ਹੰਡਰਡ ਪਰਸੈਂਟ ਮੈਂ ਨਿੱਜੀ ਤੌਰ ਤੇ ਜਾਊਂਗਾ ਮੇਰਾ ਭਰਾ ਹੈ ਜੀ ਸਾਰੀ ਉਮਰ ਨਾਲ ਵਿਚਰੇ ਆ ਚਾਹੇ ਦੀ ਪਾਰਟੀ ਕੋਈ ਵੀ ਹੁੰਦੀ ਮੈਂ ਉਹਦੇ ਨਾਲ ਤੇ ਜਾਣੇ ਜਾਣਾ ਕਿਉਂਕਿ ਜਦੋਂ ਜਦੋਂ ਤੁਹਾਡਾ ਇਹਨਾਂ ਨਿੱਜੀ ਤੌਰ ਤੇ ਰਿਸ਼ਤਾ ਹੁੰਦਾ ਨਾ ਫਿਰ ਤੁਸੀਂ ਬਹੁਤ ਸਹਿਜ ਹੀ ਕਹਿ ਸਕਦੇ ਹੋ ਗੱਲ ਵੀ ਯਾਰ ਆ ਚੀਜ਼ਾਂ ਬੁਰੀਆਂ ਲੱਗਦੀਆਂ ਪਰ ਇਹਨਾਂ ਚੀਜ਼ਾਂ ਨੂੰ ਸੁਧਾਰਦੀਆਂ ਹੋਈ ਹੈ ਕੀ ਹੈ ਜੀ ਕੀ ਕਲਾਕਾਰ ਵਿਧਾਨ ਸਭਾ ਦੀ ਕਿੰਨੀ ਵਧੀਆ ਗੱਲ ਹੈ ਜੀ ਕਿੰਨੀ ਵਧੀਆ ਕਿੰਨੇ ਕਿੰਨੇ ਮਾਨ ਵਾਲੀ ਮੈਂ ਨਹੀਂ ਜਾਣਾਂ ਜੀ ਕਿੰਨੀ ਮਾਨ ਵਾਲੀ ਗੱਲ ਹੈ ਜਦੋਂ ਤੁਹਾਡਾ ਕੋਈ ਸਾਥੀ ਸੰਗੀ ਸਾਥੀ ਕੋਈ ਤਰੱਕੀ ਕਰਦਾ ਨਾ ਜੀ ਔਰ ਉਹਦੇ ਮਨ ਚ ਇਹ ਅੱਛਾ ਹੋਵੇ ਮੈਂ ਸੇਵਾ ਕਰਨੀ ਹੈ ਸਮਾਜ ਦੀ ਤੇ ਸਮਾਜ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਕੁਝ ਕ੍ਰਿਤੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ ਜਿਹੜਾ ਉਹ ਜਿਹੜਾ ਬੰਦਾ ਹੈ ਕਹਿੰਦਾ ਮੈਂ ਇਹ ਸੁਧਾਰ ਸਕਦਾ ਤਾਂ ਜ਼ਰੂਰ ਐਫਰਟ ਕਰਨਾ ਚਾਹੀਦਾ ਜੀ ਹਮੇਸ਼ਾ ਭਰਾਏ ਜੀ ਮੈਨੂੰ ਤੇ ਬਹੁਤ ਵਧੀਆ ਲੱਗਦਾ ਜੀ 100% ਮੈਂ ਨਿੱਜੀ ਤੌਰ ਤੇ ਜਾਊਂਗਾ ਮੇਰਾ ਭਰਾਏ ਜੀ ਸਾਰੀ ਉਮਰ ਮੇਰਾ ਭਰਾ ਹੈ ਜੀ 100% ਉਹਦੇ ਨਾਲ ਖੜਾ ਜੀ ਹਮੇਸ਼ਾ ਹੀ ਤੁਸੀਂ ਆਪ ਰਾਜਨੀਤੀ ਜਾਂਦਾ ਨਹੀਂ ਜੀ ਨਹੀਂ ਕੋਈ ਕੋਈ ਵਿਚਾਰ ਨਹੀਂ ਜੀ ਪਰ ਸਮਾਜ ਸੁਧਾਰਨ ਦਾ ਬੜਾ ਕਈ ਰਹਿੰਦਾ ਜਦੋਂ ਕੋਈ ਸਮਾਜ ਦੇ ਵਿੱਚ ਕੁਰੀਤੀ ਹੁੰਦੀ ਹੈ ਨਾ ਜੀ ਉਹਨੂੰ ਦੇਖ ਕੇ ਮਨ ਬੜਾ ਦੁਖੀ ਹੁੰਦਾ ਵੀ ਜਰ ਜੇ ਆਪਾਂ ਐ ਹੋਈ ਆਪਾਂ ਸੁਧਾਰ ਦੀ ਇਹ ਚੀਜ਼ ਹੈ ਨਾ ਉਹ ਮਨ ਚ ਖਤਸਾ ਜ਼ਰੂਰ ਹੁੰਦਾ ਪਰ ਇਹ ਸਾਰੇ ਭੈਣ ਭਰਾਈ ਨੇ ਮੇਰੇ ਜਿਹੜੇ ਕਰ ਰਹੇ ਨੇ ਜੀ ਤਾਂ ਵਾਹਿਗੁਰੂ ਕਿਰਪਾ ਕਰਨ ਦੀ ਕਿਉਂਕਿ ਜਦੋਂ ਤੁਹਾਡਾ ਇੰਨਾ ਨਿੱਜੀ ਤੌਰ ਤੇ ਰਿਸ਼ਤਾ ਹੁੰਦਾ ਨਾ ਫਿਰ ਤੁਸੀਂ ਬਹੁਤ ਸਹਿਜੀ ਕਹਿ ਸਕਦੇ ਹੋ ਗੱਲ ਵੀ ਯਾਰ ਆਹ ਚੀਜ਼ਾਂ ਬੁਰੀਆਂ ਲੱਗਦੀਆਂ ਆਪਾਂ ਇਹਨਾਂ ਚੀਜ਼ਾਂ ਨੂੰ ਸੁਧਾਰ ਦਈਏ ਬਿਨ ਵਿੱਚ ਸਿਰੰਗ ਵਿੱਚ ਸਿਆਸੀ ਜੀ ਵਿੱਚ ਕਿਸਨੇ ਕੋ ਡਿਫੈਂਸ ਉਹ ਬਹੁਤ ਬਹੁਤ ਫਰਕ ਹੈ ਜੀ ਇਹ ਸਾਡਾ ਇਹ ਤਾਂ ਅਸੀਂ ਲੋਕਾਂ ਨੂੰ ਐਂਟਰਟੇਨ ਕਰਦੇ ਆ ਉਹ ਉਹ ਇੱਕ ਜ਼ਿੰਮੇਵਾਰੀ ਹੈ ਜੀ ਜ਼ਿੰਮੇਦਾਰ ਪੋਸਟ ਹੈਗੀ ਹੈ ਜਿੱਥੇ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਕੋਈ ਉਹਦਾ ਨਹੀਂ ਹੈਗਾ ਜੀ ਉਹ ਆਪਾਂ ਆਪਾਂ ਹੀ ਚੁਣ-ਚੁਣ ਕੇ ਅੱਗੇ ਭੇਜਦੇ ਆ ਤੇ ਉਹਨਾਂ ਦਾ ਫਰਜ਼ ਬਣਦਾ ਵੀ ਉਹਦਾ ਡਿਲੀਵਰ ਕਰਨ ਸਮਾਜ ਨੂੰ ਸਾਫ਼ ਸੁਥਰਾ ਰੱਖਣ ਜਿਹੜੀਆਂ ਕ੍ਰੀਤੀਆਂ ਹੋ ਰਹੀਆਂ ਨੇ ਉਹਦੇ ਖਿਲਾਫ ਲੜਾਈ ਕਰੀ ਕਿ ਇਹ ਜੀ ਕੀ ਕਲਾਕਾਰ ਵਿਧਾਨ ਸਭਾ ਦੀ ਕਿੰਨੀ ਵਧੀਆ ਗੱਲ ਹੈ ਜੀ ਕਿੰਨੀ ਵਧੀਆ ਕਿੰਨੇ ਮੰਨ ਵਾਲੀ ਮੈਂ ਨਹੀਂ ਜਾਣਦਾ ਜੀ ਕਿੰਨੀ ਮੰਨ ਵਾਲੀ ਗੱਲ ਹੈ ਜਦੋਂ ਤੁਹਾਡਾ ਸੰਗੀ ਸਾਥੀ ਕੋਈ ਤਰੱਕੀ ਕਰਦਾ ਨਾ ਜੀ ਔਰ ਉਹਦੇ ਮਨ ਚ ਇਹ ਅੱਛਾ ਹੋਵੇ ਮੈਂ ਸੇਵਾ ਕਰਨੀ ਹੈ ਸਮਾਜ ਦੀ ਤੇ ਸਮਾਜ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਕੁਝ ਕ੍ਰਿਤੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ ਜਿਹੜਾ ਉਹ ਜਿਹੜਾ ਬੰਦਾ ਹੈ ਕਹਿੰਦਾ ਮੈਂ ਇਹ ਸੁਧਾਰ ਸਕਦਾ ਤਾਂ ਜ਼ਰੂਰ ਐਫਰਟ ਕਰਨਾ ਚਾਹੀਦਾ ਜੀ ਹਮੇਸ਼ਾ ਭਰਾਇਆ ਜੀ ਮੇਰਾ ਤੇ ਬਹੁਤ ਵਧੀਆ ਲੱਗਦਾ ਜੀ 100% ਮੈਂ ਨਿੱਜੀ ਤੌਰ ਤੇ ਜਾਊਂਗਾ ਮੇਰਾ ਭਰਾਇਆ ਜੀ ਸਾਰੀ ਉਮਰ ਨਾਲ ਵਿਚਰੇ ਆ ਚਾਹੇ ਦੀ ਪਾਰਟੀ ਕੋਈ ਵੀ ਹੁੰਦੀ ਮੈਂ ਉਹਦੇ ਨਾਲ ਤੇ ਜਾਣੇ ਜਾਣਾ ਜੀ ਮੇਰਾ ਭਰਾਇਆ ਜੀ 100% ਉਹਦੇ ਨਾਲ ਖੜਨਾ ਜੀ ਹਮੇਸ਼ਾ ਤੁਸੀਂ ਆਪ ਰਾਜਨੀਤੀ ਧਿਆਨ ਨਹੀਂ ਜੀ ਨਹੀਂ ਕੋਈ ਸਮਾਜ ਦੇ ਵਿੱਚ ਕੁਰੀਤੀ ਹੁੰਦੀ ਹੈ ਨਾ ਜੀ ਉਹਨੂੰ ਦੇਖ ਕੇ ਮਨ ਬੜਾ ਦੁਖੀ ਹੁੰਦਾ ਵੀ ਜਰ ਜੇ ਇਹ ਆਪਾਂ ਐ ਹੋਈ ਆਪਾਂ ਸੁਧਾਰ ਦੀ ਇਹ ਚੀਜ਼ ਹੈ ਨਾ ਉਹ ਮਨ ਚ ਖਤਸਾ ਜ਼ਰੂਰ ਹੁੰਦਾ ਪਰ ਇਹ ਸਾਰੇ ਭੈਣ ਭਰਾ ਹੀ ਨੇ ਮੇਰੇ ਜਿਹੜੇ ਕਰ ਰਹੇ ਨੇ ਜੀ ਤਾਂ ਵਾਹਿਗੁਰੂ ਕਿਰਪਾ ਕਰਦੀ 100% ਕਿ ਉਹ ਚੀਜ਼ਾਂ ਨੂੰ ਸੁਧਾਰ ਕਰ ਕਿਉਂਕਿ ਜਦੋਂ ਤੁਹਾਡਾ ਇਹਨਾਂ ਨਿੱਜੀ ਤੌਰ ਤੇ ਰਿਸ਼ਤਾ ਹੁੰਦਾ ਨਾ ਫਿਰ ਤੁਸੀਂ ਬਹੁਤ ਸਹਿਜ ਹੀ ਕਹਿ ਸਕਦੇ ਹੋ ਗੱਲ ਵੀ ਜਰਾ ਇਹ ਚੀਜ਼ਾਂ ਬੁਰੀਆਂ ਲੱਗਦੀਆਂ ਆਪਾਂ ਇਹਨਾਂ ਚੀਜ਼ਾਂ ਨੂੰ ਸੁਧਾਰ ਲਈਏ ਬਿਨੂਜੀਤ ਸੇਨਮਿਲ ਜਿਸ ਤਰ੍ਹਾਂ ਸਿਆਸੀ ਜਿੰਮੇ ਵਿੱਚ ਕਿਸਨੇ ਕੋ ਡਿਫਰੈਂਸ ਉਹ ਬਹੁਤ ਬਹੁਤ ਫਰਕ ਹੈ ਜੀ ਇਹ ਸਾਡਾ ਇਹ ਤਾਂ ਅਸੀਂ ਲੋਕਾਂ ਨੂੰ ਐਂਟਰਟੇਨ ਕਰਦੇ ਆ ਉਹ ਇੱਕ ਜ਼ਿੰਮੇਵਾਰੀ ਹੈ ਜੀ ਜ਼ਿੰਮੇਦਾਰ ਪੋਸਟ ਹੈਗੀ ਹੈ ਜਿੱਥੇ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਕੋਈ ਅਹੁਦਾ ਨਹੀਂ ਹੈਗਾ ਜੀ ਉਹ ਆਪਾਂ ਆਪਾਂ ਹੀ ਚੁਣ-ਚੁਣ ਕੇ ਅੱਗੇ ਭੇਜਦੇ ਆ ਤੇ ਉਹਨਾਂ ਦਾ ਫਰਜ਼ ਬਣਦਾ ਵੀ ਉਹਦਾ ਡਿਲੀਵਰ ਕਰਨ ਸਮਾਜ ਨੂੰ ਸਾਫ ਸੁਥਰਾ ਰੱਖਣ ਜਿਹੜੀਆਂ ਕ੍ਰੀਤੀਆਂ ਹੋ ਰਹੀਆਂ ਨੇ ਉਹਦੇ ਖਿਲਾਫ ਲੜਾਈ ਕਰਨਾ